ਉਹ ਬੈਠੀ, ਉਹ ਬੈਠੀ ਫੋਨ ਚਲਾਉਣ ਡਈ ਹੈ। ਕੋਈ ਫਿਕਰ ਫਾਕਾ ਇਹਨੂੰ ਕਿਤੇ ਕੋਈ ਵੀ ਨਾ, ਕੋਈ ਗੱਲ ਨਾ ਬਾਤ, ਵੀ ਕੋਈ ਟੈਨਸ਼ਨ ਲੈਣ ਦੀ। ਇੱਕ ਵਾਰੀ ਨਾ ਗੱਲ ਨਾ ਕਰਾਂ ਉਦਾਂ ਵੀ ਇਦਾਂ ਕਰਕੇ ਫੋਨ ਆਇਆ ਵਾ, ਵੀ ਇਦਾਂ ਤੇਰੀ ਭਰਜਾਈ ਦੱਸਣ ਡਈ ਵੀ ਲੜਾਈ ਹੋਈ ਆ ਤੇ ਪਰਚੋ ਪਰਚੀ ਵੀ ਹੋਏ ਆ। ਕਿਤੇ ਦਾ ਮਨ ਪਿਘਲ ਹੀ ਜਾਏ ਭਰਾ ਬਦਲੇ। ਵੇਖ ਲੈਨੀ ਇੱਕ ਵਾਰੀ ਗੱਲ ਕਰਕੇ, ਜੇ ਤੇ ਮੰਨ ਜੂਗੀ ਤੇ ਠੀਕ ਆ। ਕਵਲ, ਕੀ ਕਰਨ ਡਈ ਆ?
ਕੁਝ ਵੀ ਨਹੀਂ, ਬਸ ਜਰਾ ਕੁ ਸ਼ਹਿਰ ਚੱਲੀ ਸੀ।
ਕੰਮ ਹੀ ਕੋਈ?
ਆਹੋ, ਕੰਮ ਵਾ, ਜਰਾ ਕੁ ਸ਼ਾਪਿੰਗ ਕਰਨੀ ਸੀ ਤੇ ਮਾੜਾ ਜਿਹਾ ਪਾਰਲਰ ਹੋ ਕੇ ਆਉਣਾ ਸੀ।
ਅੱਛਾ, ਤੇ ਮੈਂ ਤੇਰੇ ਨਾਲ ਨਾ ਇੱਕ ਗੱਲ ਕਰਨੀ ਹੈ ਮੇਰੀ ਭੈਣ।
ਕਿਹੜੀ ਗੱਲ ਕਰਨੀ ਆ?
ਮੈਂ ਨਾ ਉੱਥੇ ਡੈਡੀ ਦੇ ਲਾਗੇ ਨਾ ਫੋਨ ਵੱਜਣ ਡਿਆ ਸੀ ਡੈਡੀ ਦਾ, ਤੇ ਮੈਂ ਜਾ ਕੇ ਚੁੱਕ ਲਿਆ ਤੇ ਫੋਨ ਹੀ ਤੇਰੀ ਭਰਜਾਈ ਦਾ।
ਤੇ ਫਿਰ ਇੱਥੇ ਹੀ ਜ਼ੁਬਾਨ ਬੰਦ ਕਰ ਲਾ, ਇਹ ਤੋਂ ਗਾੜੀ ਨਾ ਇੱਕ ਲਫ਼ਜ਼ ਵੀ ਨਾ ਬੋਲੀ। ਮੇਰੀ ਮਾਂ ਮਰ ਗਈ ਤੇ ਮੇਰਾ ਭਰਾ ਭਰਜਾਈ ਵੀ ਮਰ ਗਏ ਤੇ ਉਹਨਾਂ ਦੀਆਂ ਘੋੜੀਆਂ ਮੇਰੇ ਲਾਗੇ ਨਾ ਗਾਇਆ ਕਰ ਆ ਕੇ।
ਗੱਲ ਤਾਂ ਸੁਣ ਲੈ ਪਹਿਲਾਂ, ਤੂੰ ਕਾਹਲੀ ਪੈ ਨਹੀਂ, ਪਹਿਲਾਂ ਮੇਰੀ ਗੱਲ ਸੁਣ ਲੈ ਵੀ ਮੈਂ ਕਹਿਣਾ ਕੀ ਚਾਹੁੰਦੀ ਆ ਤੈਨੂੰ।
ਤੂੰ ਕੀ ਪਤਾ ਕੀ ਕਹਿਣਾ ਵਾ ਤੇ ਕੀ ਨਹੀਂ ਕਹਿਣਾ। ਤੈਨੂੰ ਮੇਰੇ ਪੇਕਿਆਂ ਦਾ ਜ਼ਿਆਦਾ ਹੈ ਜਾਂਦਾ? ਜਦੋਂ ਮੈਂ ਉਹਨਾਂ ਨੂੰ ਛੱਡ ਹੀ ਦਿੱਤਾ ਵਾ ਤੇ ਮੁੜ ਮੁੜ ਤੁਸੀਂ ਮੇਰੇ ਕੰਨ 'ਚ ਵਾਲੇ ਕਿਉਂ ਪਾਉਂਦੇ ਜੇ?
ਕਵਲ ਬਾਊ, ਮੇਰੀ ਗੱਲ ਸੁਣ ਇੱਕ ਮਿੰਟ। ਉਹ ਵਿਚਾਰੀ ਦੱਸਣ ਡਈ, ਇੰਨਾ ਰੋਣ ਡਈ ਸੀ ਨਾ, ਤੁਸੀਂ ਪੈਲੀ ਤੇ ਚਾਚੇ ਦੇ ਮੁੰਡੇ ਨੂੰ ਠੇਕੇ ਤੇ ਦੇ ਆਈਆਂ, ਉੱਥੇ ਇੰਨੀ ਲੜਾਈ ਹੋਈ ਨਾ, ਹੱਥੋਂ ਹੱਥੀ ਤੱਕ ਹੋਏ ਕੰਮ, ਸੋਟੇ ਡਾਂਗ ਵੀ ਚੱਲੇ। ਹੁਣ ਪਰਚਾ ਹੋਇਆ, ਉਦੋਂ ਕਹਿੰਦੇ ਅਸੀਂ ਕੇਸ ਕਰ ਦੇਣਾ ਵਾ। ਤੂੰ ਆਪ ਦੱਸ ਵੀ ਤੇਰਾ ਭਰਾ ਨਹੀਂ ਉਹ, ਤੂੰ ਉਹਦੀ ਕੋਈ ਮਦਦ ਨਹੀਂ ਕਰੇਂਗੀ?
ਮੈਂ ਉਹਦੀ ਕੋਈ ਮਦਦ ਨਹੀਂ ਕਰਨੀ। ਜਿੰਨੀ ਕੁ ਉਹਨਾਂ ਨੇ ਮੇਰੀ ਬਾਂਹ ਫੜੀ ਆ ਨਾ, ਓਨੀ ਕੁ ਮੈਂ ਉਹਨਾਂ ਦੀ ਫੜਨੀ ਆ। ਸਾਨੂੰ ਉਹ ਧੱਕੇ ਮਾਰੇ ਨਹੀਂ ਭੁੱਲਦੇ ਵੀ, ਜਿਹੜੇ ਉਹਨੇ ਮੇਰੇ ਵੀਰ ਨੇ ਮਾਰੇ ਆ ਨਾ, ਉਹਦਾ ਫਰਜ਼ ਨਹੀਂ ਬਣਦਾ ਮਾਰਨ ਦਾ। ਭਰਜਾਈ ਕਰ ਲੇ ਨਾ ਤੇ ਉਹ ਜਣ ਕਰ ਲਈਦਾ ਵਾ, ਜਦੋਂ ਭਰਾ ਕਰਦੇ ਆ ਨਾ ਫੇਰ ਨਹੀਂ ਭੁੱਲਦੀਆਂ।
ਨਾ ਮੇਰੀ ਭੈਣ, ਏਦਾਂ ਕਰ, ਫਿਰ ਵੀ ਤੇਰਾ ਭਰਾ ਵਾ, ਤੁਸੀਂ ਨਹੀਂ ਆਖੇ ਲੱਗਣਾ ਤੇ ਕਿੰਨੇ ਲੱਗਣਾ? ਤੂੰ ਦੂਜੀ ਭੈਣ ਨੂੰ ਫੋਨ ਕਰ, ਤੁਸੀਂ ਜਾ ਕੇ ਤੇ ਇੱਕ ਵਾਰੀ ਵੇਖ ਕੇ ਆਓ ਵੀ ਗਲਤੀ ਕਿਹਦੀ ਆ। ਜੇ ਚਾਚੇ ਦੇ ਮੁੰਡੇ ਦੀ ਗਲਤੀ ਹੋ ਗਈ, ਉਹਨੂੰ ਕਿਉਂ ਨੀੜੀ ਪੁੜੀ, ਤੇਰੇ ਭਰਾ ਦੀ ਥੋੜਾ ਗਲਤੀ, ਪੇਦੀ ਚੜ ਦੀ ਗਲਤੀ, ਹਰ ਥਾਂ ਹੀ ਗਲਤ ਵਾ।
ਚਾਚੇ ਦਾ ਪੁੱਤ ਨਾ ਬਿਲਕੁਲ ਸਹੀ ਆ, ਉਹਨਾਂ ਨੂੰ ਆਦਤ ਨਹੀਂ ਹੈਗੀ ਵੀ ਢਿੱਡ ਅੜੀਆਂ ਲੈਣ ਦੀ, ਇਹੋ ਹੀ ਨਹੀਂ ਚੰਗਾ ਵੀ ਇਹ ਜੀ ਜੀ ਨਾਲ ਫਾਹ ਲੈਂਦਾ ਵਾ।
ਮੈਨੂੰ ਲੱਗਦਾ ਤੇ ਦੋਵੇਂ ਭੈਣਾਂ ਹੀ ਨਹੀਂ ਚੰਗੀਆਂ ਹੈਗੀਆਂ, ਭਰਾ ਤੇ ਤੇਰਾ ਚੰਗਾ ਵਾ। ਇਹ ਕਿਸੇ ਦਿਨ ਤਰਸੇਂਗੀ, ਭਰਾ ਦਾ ਸ਼ਬਦ ਵੀ ਸੁਣਨ ਨੂੰ ਤਰਸੇਂਗੀ ਵੀ ਸਾਡਾ ਵੀ ਭਰਾ ਹੁੰਦਾ ਤਾਂ ਅਸੀਂ ਵੀ ਕਿਤੇ ਜਾ ਕੇ ਭਰਾ ਦੇ ਵਿਹੜੇ ਬਹਿੰਦੀਆਂ।
ਇਹੋ ਜਿਹੇ ਭਰਾ ਤੋਂ ਨਾ ਬਿਨਾਂ ਹੀ ਚੰਗੀ ਆ ਮੈਂ। ਤੇ ਓਦਾਂ ਹੀ ਨਾਲੇ ਕਹਿ ਕਿ ਤੂੰ ਸੜਦੀ ਆ, ਕਵਲ ਦੀ ਰੀਸ ਨਹੀਂ ਹੁੰਦੀ, ਕਵਲ ਸੋਹਣਾ ਪਾਉਂਦੀ ਆ, ਲਾਉਂਦੀ ਆ, ਤੇ ਤੂੰ ਤੇ ਨਾ ਐਵੇਂ ਸੜਦੀ ਰਹਿੰਦੀ, ਤਾਂ ਹੀ ਮੇਰੇ ਪੇਕਿਆਂ ਦੀਆਂ ਗੱਲਾਂ ਕਰਦੀ ਆ ਵੀ ਇਹਨੂੰ ਸਾੜਾਂ। ਤੇ ਪਰ ਕਵਲ ਦੇ ਨਾ ਕੋਈ ਪਰਵਾਹ ਨਹੀਂ ਹੈਗੀ, ਇਹ ਫਿਕਰੀ ਹੋ ਕੇ ਫਿਰਦੀ ਓ।
ਅੱਛਾ, ਜੇ ਮੈਂ ਤੈਨੂੰ ਮਾੜਾ ਜਿਹਾ ਸਮਝਾਤਾ ਤੇ ਮੈਂ ਸੜਦੀ? ਇਹ ਮੈਂ ਕਾਹਤੋਂ ਸੜਨਾ? ਮੇਰੇ ਵੱਲੋਂ ਜੋ ਮਰਜ਼ੀ ਕਰ ਭਾਵੇਂ।
ਮੈਂ ਹਾਂ ਤੂੰ ਤੇ ਕਦੇ ਸੱਤ ਜਨਮਾਂ 'ਚ ਨਹੀਂ ਮੇਰੀ ਰੀਸ ਕਰ ਸਕਦੀ। ਨਹੀਂ, ਮੈਂ ਚੱਲੀ ਫੇਸ਼ੀਅਲ ਕਰਾਉਣ, ਆ ਹੱਥ ਪੈਰ ਹੋਰ ਤਰ੍ਹਾਂ ਦੇ ਹੋਏ ਜਿਹੜਾ ਕਿ ਸਾਫ਼ ਹੋ ਜਾਣਗੇ।
ਆਹੋ, ਜਾ ਕਰਾਂਦੀ ਫਿਰ ਜਾ ਕੇ, ਤੇ ਉਹਦੇ ਪਿੱਛੇ ਭਰਾ ਦੇ ਨਾ ਜਾਵੀਂ ਹਨਾ। ਤੈਨੂੰ ਆਪਣਾ ਹੀ ਬਸ ਟੋਰ ਸਕੀਨੀ ਦਾ ਰਹਿੰਦਾ ਵੀ ਟੋਰ ਸਕੀਨੀ ਕਰ ਲਾ ਚੱਜ ਨਾਲ ਰੱਜ ਕੇ ਹਨਾ, ਤੈਨੂੰ ਹੀ ਕਿਸੇ ਨੇ ਵੇਖਣਾ ਵਾ।
ਤੇ ਮੈਂ ਕਿਹਾ ਤੂੰ ਵੀ ਕਰ ਲਾ, ਤੇਰੇ ਖਸਮ ਕੋ ਹੈ ਜੂ ਨੀ ਲਾਉਣ ਜੋਗੇ, ਤੂੰ ਤਾਂ ਏਦਾਂ ਕਰਦੀ ਆ। ਮੇਰਾ ਖੁੱਲੇ ਬੋਬੇ ਪਾਉਂਦਾ ਵਾ ਨਾ, ਵਰਤਦੀ ਓ ਕਵਲ ਇੱਕ ਦੇ ਜ਼ੋਰ ਤੇ, ਤੂੰ ਵੀ ਵਰਤ।
ਵਰਤੀ ਜਾ, ਕਿੰਨਾ ਕੁ ਚਿਰ ਵਰਤਨੇ ਆ? ਮੈਂ ਵੀ ਵੇਖ ਲੂੰ ਭਣਾ ਤੈਨੂੰ। ਇੱਥੇ ਤੂੰ ਤੇ ਇੱਥੇ ਮੈਂ, ਇੱਥੇ ਅੱਖਾਂ ਚ ਘਸੁੰਨ ਦੇ ਦੇ ਰੋਇਆ ਕਰਨਾ, ਤੂੰ ਵੇਖੀ ਸਹੀ ਤੂੰ।
ਹਾਏ ਰੱਬਾ, ਕਿੰਨਾ ਮੈਂ ਇਹਨਾਂ ਦੇ ਘਰ ਜਾ ਕੇ ਤੇ ਮਿੰਨਤ ਤਰਲੇ ਕੀਤੇ ਆ, ਪਰ ਨਾ ਕਿਤੇ ਟਸ ਤੋਂ ਮਸ ਨਹੀਂ ਹੋਏ ਮਾਂ ਪੁੱਤ। ਜੇ ਇਹਨਾਂ ਨੇ ਕਿਤੇ ਪਰਚਾ ਕਰਤਾ ਤੇ ਇਹਨਾਂ ਨੇ ਤੇ ਪੈਸੇ ਵੀ ਲਾ ਲੈਣੇ ਆ, ਤੇ ਅਸੀਂ ਗਰੀਬਾਂ ਨੇ ਕਿੱਥੋਂ ਪੈਸੇ ਲਾਉਣੇ ਆ? ਸਾਡੇ ਕੋਲ ਕੀ ਆ? ਮੈਨੂੰ ਤਾਂ ਸੋਚ ਸੋਚ ਕੇ ਨਾ ਹੋਰ ਤਰ੍ਹਾਂ ਹੀ ਹੋਈ ਜਾਂਦਾ ਵਾ ਵੀ ਪੈਸੇ ਬੜੇ ਲੱਗਣੇ ਕੇਸਾਂ ਮੂੰਹ ਤੇ। ਰੱਬਾ, ਇਹਨਾਂ ਦੇ ਮਨ ਮਿਹਰ ਪਾ ਕਿਤੇ।
ਕੀ ਗੱਲ ਹੋਈ ਆ? ਬੜਾ ਸਿਰ ਸੁੱਟਿਆ ਠਾਂ ਤੂੰ।
ਗੱਲ ਤੇ ਕੋਈ ਨਹੀਂ ਆ। ਤੁਸੀਂ ਪਾਣੀ ਪੀਣਾ ਘੁੱਟ? ਲਿਆਵਾਂ?
ਨਹੀਂ ਨਹੀਂ, ਪਾਣੀ ਪੀਣਾ, ਠੰਡ ਵਾ, ਹੁਣ ਨੀ ਜੀ ਕਰਦਾ। ਮੇਰੀ ਗੱਲ ਸੁਣ, ਜਾਂ ਤੂੰ ਮੇਰੇ ਨਾਲ ਗੁੱਸੇ ਆ ਜਾਂ ਗੱਲ ਕੋਈ ਨਾ ਕੋਈ ਹੈਗੀ ਆ, ਐਵੇਂ ਹੈ ਤੂੰ ਢਿੱਲਾ ਮੂੰਹ ਕੀਤਾ ਵਾ, ਦੱਸ ਕੀ ਗੱਲ ਵਾ?
ਨਹੀਂ ਨਹੀਂ, ਤੁਹਾਡੇ ਨਾਲ ਮੈਂ ਗੁੱਸੇ ਕਿਹੜੀ ਗੱਲੋਂ ਹੋਣਾ ਵਾ, ਉਦਾਂ ਹੀ ਬਸ ਇਹੋ ਘਰ ਦੀਆਂ ਹੀ ਟੈਨਸ਼ਨਾਂ ਜੀਆਂ, ਉਹਨਾਂ ਦਾ ਕਰਕੇ ਹੀ ਮਨ ਜਿਹਾ ਉਹ ਗੱਲ ਉਦਾਸ ਜਿਹਾ ਸੀਗਾ।
ਫਿਰ ਦੱਸ ਨਾ, ਹੁਣ ਟੈਨਸ਼ਨ ਕਾਹਦੀ ਪਾਲੀ ਫਿਰਦੀ ਆ? ਮਨ ਹੌਲਾ ਹੋ ਜਾਂਦਾ ਵਾ। ਦੱਸ ਮੈਨੂੰ ਗੱਲ ਹੈ ਕਿਹੜੀ ਆ?
ਕੀ ਦੱਸਾਂ ਤੁਹਾਨੂੰ, ਜਿਹੜੀ ਗੱਲੋਂ ਡਰਦੀ ਸੀ ਨਾ, ਉਹ ਗੱਲ ਹੀ ਹੋਈ।
ਹਾਂ।
ਸਰਪੰਚ ਆਇਆ ਸੀ ਅੱਜ ਸਾਡੇ ਘਰ।
ਅੱਛਾ, ਕੀ ਆਂਦਾ ਫਿਰ?
ਉਹਨੇ ਕੀ ਕਹਿਣਾ ਵਾ, ਆਖਣ ਡਿਆ ਸੀਗਾ ਵੀ ਆ ਤੁਹਾਡੇ ਜਿਹੜੇ ਸ਼ਰੀਕ ਵਾ, ਪਰਚਾ ਦੇਣ ਲੱਗੇ ਥਾਣੇ ਤੁਹਾਡੇ ਦੇ ਉੱਤੇ, ਤੇ ਤੁਸੀਂ ਏਦਾਂ ਕਰੋ, ਜਾ ਕੇ ਤੇ ਮਾਫੀ ਮੰਗ ਲਓ ਉਹਨਾਂ ਕੋਲੋਂ।
ਆਹੋ।
ਤੇ ਮੈਂ ਹਾਂ ਵੀ ਮੇਰੇ ਘਰ ਵਾਲੇ ਨੇ ਤੇ ਮਾਫੀ ਮੰਗਣੀ ਨਹੀਂ ਹੈਗੀ। ਤੇ ਆਂਦਾ ਵੀ ਚੱਲ ਜੇ ਉਹ ਨਹੀਂ ਮਾਫੀ ਮੰਗਦਾ ਤੇ ਤੂੰ ਮੰਗ ਲਾ ਜਾ ਕੇ ਮਾਫੀ। ਤੇ ਮੈਂ ਫਿਰ ਗਈ ਉਹਨਾਂ ਦੇ ਆਖੇ, ਮੈਂ ਜਾ ਕੇ ਬੜਾ ਹੀ ਹੱਥ ਗੋਡੇ ਰਗੜੇ, ਬੜੀਆਂ ਹੀ ਮਿੰਨਤਾਂ ਤਰਲੇ ਕੀਤੇ, ਪਰ ਉਹ ਨਹੀਂ ਮਾਂ ਪੁੱਤ ਟਸ ਤੋਂ ਮਸ ਹੋਏ। ਉਹਨਾਂ ਨੇ ਨਹੀਂ ਮਾਫੀ, ਉਹ ਨਹੀਂ ਕਿਤੇ ਮਾਫ ਕੀਤਾ ਉਹਨਾਂ ਨੇ, ਮੇਰੀ ਇੱਕ ਗੱਲ ਨਹੀਂ ਮੰਨੀ। ਬਥੇਰੇ ਮੈਂ ਮਿੰਨਤਾਂ ਕੱਢੀਆਂ ਵੀ ਅਸੀਂ ਨਹੀਂ ਕੇਸਾਂ ਦੇ ਰਾਹੀਂ ਉੱਜਣ ਜੋਗੇ ਹੈਗੇ, ਸਾਡੇ ਕੋਲ ਕੱਖ ਨਹੀਂ ਹੈਗਾ, ਪਰ ਉਹ ਨਹੀਂ ਟਸ ਤੋਂ ਮਸ ਹੋਏ।
ਨਹੀਂ, ਫਿਰ ਕੰਮ ਉਹ ਤੂੰ ਕਰਤਾ ਨਾ ਜਿਹੜੇ ਕੰਮ ਤੈਨੂੰ ਡੱਕਦਾ ਸੀ, ਤੈਨੂੰ ਕੀ ਲੋੜ ਸੀ ਮਾਫੀ ਮੰਗਣ ਦੀ ਉਹਨੂੰ ਸ਼ਰੀਕਾਂ ਕੋ? ਚੰਗੀ ਇੱਜ਼ਤ ਬਣਾਈ ਇੱਥੇ ਮੇਰੀ ਤੂੰ।
ਇੱਜ਼ਤ ਕੀ ਬਣਾਉਣੀ ਆ? ਤੁਹਾਨੂੰ ਨਹੀਂ ਦਿਖਦਾ ਕਿ ਸਾਡੇ ਕੋਲ ਕੀ ਆ? ਅਸੀਂ ਕਿੱਥੋਂ ਨੋਟ ਲੈ ਲੈਣੇ ਆ? ਕੀ ਸਾਡੇ ਘਰ?
ਲਾ ਲਾਂਗੇ, ਚੁੱਕ ਕੇ ਲਾ ਲਾਂਗੇ, ਸ਼ਰੀਕਾਂ ਅਗਾੜੀ ਨਾ ਹੱਥ ਲੈਣੇ ਆਪਾਂ।
ਚਲੋ ਮੰਨਿਆ ਵੀ ਚੁੱਕ ਕੇ ਲਾ ਲਾਂਗੇ, ਤੇ ਲਾਵਾਂਗੇ ਕਿੱਦਾਂ, ਇਹ ਵੀ ਦੱਸ ਦੋ ਨਾ। ਅੱਗੇ ਤੇ ਬਾਹਰ ਚਾਰ ਸਿਆੜ ਦਿਖਦੇ ਸੀ, ਹੁਣ ਦਿਖਦਾ ਕੱਖ ਨਹੀਂ ਆ। ਹੁਣ ਤੇ ਸਿਰਫ ਖਾਣ ਜੋਗੇ ਦਾਣੇ ਹੀ ਆਉਂਦੇ ਆ ਘਰ।
ਨਾ ਆਉਣ, ਉਹ ਵੀ ਭੁੱਖੇ ਰਹਿ ਲਾਂਗੇ, ਪਰ ਸ਼ਰੀਕਾਂ ਅਗਾੜੀ ਨਾ ਸਿਰ ਨਹੀਂ ਝੁਕਾਉਣਾ।
ਨਹੀਂ ਝੁਕਾਉਣਾ ਨਾ, ਤੇ ਫਿਰ ਏਦਾਂ ਕਰੋ ਵੀ ਲੜ ਲੜ ਕੇ ਮਰੋ। ਉਹ ਤੇ ਤਿੰਨ ਚਾਰ ਜਾਣੇ ਆ, ਇੱਕ ਜਾਣਾ ਤਾਂਹ ਠਾਂਹ ਵੀ ਹੋ ਜਾਊਗਾ ਨਾ ਤੇ ਉਹਨਾਂ ਦੀ ਮਾਂ ਨੂੰ ਕੋਈ ਫਰਕ ਨਹੀਂ ਪੈਣਾ। ਤੇ ਅਸੀਂ ਤੇ ਤੁਹਾਡੇ ਮੂੰਹ ਵੱਲ ਹੀ ਵੇਖਣਾ ਵਾ, ਸਾਡੇ ਕੋਲ ਤੇ ਤੁਸੀਂ ਹੀ ਹੋ।
ਕੋਈ ਫਰਕ ਨਹੀਂ ਪੈਣਾ, ਮੈਂ ਵੀ ਮਰ ਜੂ ਨਾ, ਕੋਈ ਫਰਕ ਨਹੀਂ ਪੈਣਾ। ਮੈਂ ਡਰਦਾ ਨਹੀਂ ਉਹਨਾਂ ਕਿਸੇ ਤੋਂ, ਚੰਗਾ ਉਹਨਾਂ ਕੋ।
ਹਾਂ, ਚੰਗੀ ਗੱਲ ਆ, ਮੈਂ ਵੀ ਮਰ ਜੂੰਗਾ ਤੇ ਕੋਈ ਫਰਕ ਨਹੀਂ ਪੈਣਾ। ਮੈਨੂੰ ਪੈਂਦਾ ਨਾ ਫਰਕ, ਨਿੱਕੇ ਨਿੱਕੇ ਨਿਆਣੇ ਆ, ਰੁਲ ਜਾਣੇ ਆ। ਓਦਾਂ ਨਹੀਂ ਸਾਨੂੰ ਇਹ ਵਸਣ ਦੇਣ ਡਏ ਇੱਥੇ, ਤੇ ਤੁਹਾਡੇ ਤੋਂ ਬਿਨਾਂ ਸਾਨੂੰ ਕਿਸੇ ਨੇ ਇੱਥੇ ਵਸਣ ਦੇਣਾ ਵਾ? ਸਾਨੂੰ ਤੇ ਉਸੇ ਵੇਲੇ ਘਰੋਂ ਕੱਢ ਕੇ ਬਾਹਰ ਮਾਰਨਾ ਤੁਹਾਡੀਆਂ ਭੈਣਾਂ ਨੇ, ਆਖਣਾ ਘਰ ਤੇ ਵੀ ਕਬਜ਼ਾ ਕਰੀਏ, ਇਹ ਵੀ ਵੇਚ ਕੇ ਤੇ ਗਾਂਹ ਜਾਈਏ।
ਅੱਛਾ, ਤੂੰ ਮੈਨੂੰ ਸਮਝਾਉਣ ਡਈ ਆ ਵੀ ਜਾ ਕੇ ਸਰੀਕਾ ਮਾਫੀ ਮੰਗਾਂ। ਹੁਣ ਮੈਂ ਜੀ ਸਰੀਕਾ ਥੱਲੇ ਲੱਗਾ ਜਾ ਕੇ?
ਹਾਏ ਹਾਏ, ਜੇ ਮੈਂ ਚਲ ਗਈ ਉਹਨਾਂ ਕੋਲ ਮਾਫੀ ਮੰਗਣ ਤੇ ਮੇਰੀਆਂ ਫੀਤੀਆਂ ਲੱਥ ਗਈਆਂ ਵਾ। ਨਾਲੇ ਗਰੀਬਾਂ ਦੀ ਨਾ ਕੋਈ ਇੱਜ਼ਤ ਤੇ ਕੋਈ ਮਾਫੀਆਂ ਨਹੀਂ ਹੁੰਦੀਆਂ, ਸਾਰੇ ਇੱਕੋ ਬਰਾਬਰ ਹੀ ਹੁੰਦੇ ਆ। ਚਾਹੇ ਉਹ ਜਿੰਨਾ ਮਰਜ਼ੀ ਲੱਖ ਵਾਰੀ ਆਕੜ ਕਰੇ ਨਾ, ਕਹਿਣਾ ਉਹਨੂੰ ਕਿਸੇ ਨੇ ਮਾਤੜ ਹੀ ਆ, ਉਹਦੇ ਨਾਲ ਨਹੀਂ ਕਿਸੇ ਨੇ ਵੀ ਜੁੜ ਜੁੜ ਕੇ ਬਹਿਣਾ।
ਉਹ ਮੈਂ ਨਹੀਂ ਜਾਣਦਾ ਮਾਤੜ ਤੇ ਗਰੀਬ, ਇੱਜ਼ਤ ਬਰਾਬਰ ਹੁੰਦੀ ਆ। ਗੱਲ ਹੁੰਦੀ ਅਣਖ ਦੀ, ਉਹ ਸਾਡੇ ਜੀਂਦੀ ਅਜੇ। ਮੈਂ ਜਾ ਕੇ ਥੱਲੇ ਥੱਲੇ ਰੱਖ ਸਕਦਾ ਸਾਂ, ਮੈਂ ਮਰ ਜਾਣਾ ਕਬੂਲ ਕਰੂੰਗਾ, ਉਹਨਾਂ ਕੋਲ ਦੁੱਕੀ ਤਿੱਕੀ ਕੋਲ ਜਾ ਕੇ ਮਾਫੀ ਮੰਗਾਂ। ਮੈਂ ਅੱਜ ਕੰਮ ਮੁਕਾ ਹੀ ਦੇਣਾ ਅੱਜ।
ਅੱਛਾ, ਮੁਕਾ ਹੀ ਦੇਣਾ ਵਾ। ਉਦੋਂ ਤੇ ਤੁਸੀਂ ਮੇਰੀਆਂ ਸਹੁੰਆਂ ਖਾਂਦੇ ਫਿਰਦੇ ਸੀਗੇ ਵੀ ਮੈਂ ਤਾਂ ਤੇਰੇ ਤੋਂ ਬਿਨਾਂ ਕਾਹੇ ਜੋਗਾ ਨਹੀਂ ਆ, ਮੈਨੂੰ ਛੱਡ ਕੇ ਨਾ ਜਾਈਂ ਘਰੋਂ। ਤੇ ਅੱਜ ਤੁਸੀਂ ਬੜੀ ਛੇਤੀ ਭੁੱਲ ਗਏ ਹੋ ਸਾਰਾ ਕੁਝ। ਤੇ ਚੱਲ ਠੀਕ ਆ, ਜੇ ਤੁਸੀਂ ਉਹਨਾਂ ਨੂੰ ਜਾ ਕੇ ਮੁਕਾ ਦਿਓ ਤੇ ਮੈਂ ਘਰ ਛੱਡ ਕੇ ਚੱਲ ਜਾਨੀ ਆ।
ਜਿੱਥੇ ਜਾਣਾ ਮਰ ਜਾ ਕੇ ਮੇਰੇ ਵੱਲੋਂ, ਮੈਂ ਨਹੀਂ ਦੱਸਾਂ ਤੇ ਮੈਂ ਛੱਡਦਾ ਨਾ ਹੁਣ ਇਹਨਾਂ ਨੂੰ। ਅੱਜ ਦੇ ਕੰਮ ਮੁੱਕੂਗਾ ਹੀ। ਛੱਡ ਮੈਨੂੰ।
ਹੱਦ ਹੋ ਗਈ ਤੁਹਾਡੇ ਵਾਲੀ, ਮੈਂ ਨਹੀਂ ਤੁਹਾਨੂੰ ਕੁਛ ਵੀ ਖੜ ਦੇਣਾ।
ਛੱਡ ਮੈਨੂੰ।
ਕਰੋ, ਆਪਣੇ ਨਿਆਣਿਆਂ ਵੱਲ ਤੇ ਵੇਖੋ, ਤੁਹਾਨੂੰ ਮੇਰੀ ਸਹੁੰ ਲੱਗੇ ਜੇ ਤੁਸੀਂ ਗਏ ਤੇ।
ਮੈਂ ਕਿਹਾ ਸਹੁੰ ਸੂੰ ਛੱਡ ਮੈਨੂੰ, ਛੱਡ ਦੇ।
ਹਾਏ, ਮੈਂ ਕਿੱਥੇ ਥਾਣੇ ਕਚਹਿਰੀਆਂ 'ਚ ਧੱਕੇ ਖਾਊਂਗੀ?
ਜਿੱਥੇ ਮਰਜ਼ੀ ਮਰੀਂ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਨਾਲੇ ਮੇਰੀ ਗੱਲ ਸੁਣ, ਅਬੇ ਤਰਲੇ ਨਾ ਕੱਢ ਮੇਰੇ, ਤੇਰੇ ਜਿਹੀਆਂ ਬੁੜੀਆਂ ਨਾ ਬੰਦੇ ਬਣਾਉਂਦੀਆਂ ਹੁੰਦੀਆਂ। ਉਹ ਗਾੜੀ ਧਾਰ ਲੈ ਕੇ ਬੈਠੇ ਤੇ ਮੈਂ ਖਾਲੀ ਜਾਵਾਂ ਤੇ।
ਕੋਈ ਗੱਲ ਨਹੀਂ, ਪਰ ਅਸੀਂ ਨਹੀਂ ਕੁਛ ਵੀ ਖੜਨਾ, ਉਹ ਕਰ ਲੈਣ ਸੱਚ।
ਆਹ ਸਾਲਾ ਮੈਂ ਚੱਲਿਆ ਫਿਰ।
ਹਾਏ ਰੱਬਾ, ਰੁਕ ਜਾਓ ਤੁਸੀਂ, ਮੇਰੀ ਗੱਲ ਤੇ ਸੁਣੋ। ਹਾਏ, ਮੈਂ ਹੁਣ ਕੀ ਕਰਾਂ? ਇਹ ਤੇ ਮੰਨਦਾ ਕਿਸੇ ਦੀ ਨਹੀਂ, ਇਹ ਤੇ ਚੱਲ ਗਿਆ ਗੁੱਸੇ ਦੇ ਵਿੱਚ। ਹੁਣ ਮੈਂ ਏਦਾਂ ਕਰਦੀ ਆ, ਸਰਪੰਚ ਵੱਲ ਜਾਨੀ ਆ ਤੇ ਉਹਨੂੰ ਜਾ ਕੇ ਲੈ ਕੇ ਆਉਣੀ ਆ। ਹਾਏ, ਮੈਨੂੰ ਕਿਹੜਾ ਮੋਟਰਸਾਈਕਲ ਚਲਾਉਣਾ ਆਉਂਦਾ, ਮੈਂ ਕਿੱਦਾਂ ਜਾਵਾਂ? ਏਦਾਂ ਕਰਦੀ ਆ, ਸਾਈਕਲ ਹੀ ਲੈ ਜਾਨੀ ਅੰਦਰੋਂ। ਹਾਏ ਰੱਬਾ, ਮੇਰੀ ਕਿਸਮਤ ਮਾੜੀ, ਮੈਂ ਇਸ ਬੰਦੇ ਨੂੰ ਕਾਹਨੂੰ ਦੱਸ ਬੈਠੀ। ਉਹ ਗੱਲ, ਗਲਤੀ ਤੇ ਮੇਰੇ ਕੋਲ ਹੀ ਹੋਈ ਆ, ਪਰ ਇੱਕ ਗੱਲ ਹੈਗੀ ਆ, ਥਾਣੇ ਕਚਹਿਰੀਆਂ ਵੀ ਨਾ ਅੱਜ ਕੱਲ ਤਗੜਿਆਂ ਦੇ ਹੀ ਆ, ਜਿਨ੍ਹਾਂ ਦੇ ਪੈਸੇ ਚੱਲਦੇ ਆ। ਇਸ ਬੰਦੇ ਨੇ ਤਾਂ ਸਾਰੀ ਉਮਰ ਨੀ ਮੈਨੂੰ ਪੱਲੇ ਬੱਧਾ ਤੇ ਹੁਣ ਕਿੱਥੋਂ ਬੰਨਣਾ ਵਾ? ਸਿਆਪਾ ਮੇਰੇ ਭਾ ਦਾ। ਹੁਣ ਮੈਂ ਗੇਟ ਮਾਰਾਂ ਤੇ ਫੇਰ ਹੀ ਜਾਊਂਗੀ। ਹਾਏ ਰੱਬਾ, ਸੌ ਸਿਆਪਾ ਮੇਰੀ ਜਾਨ ਨੂੰ ਅੰਤਰਾ।
ਸਾਰਾ ਮੂਡ ਖਰਾਬ ਕਰਕੇ ਰੱਖਤਾ ਅਨਪੜ੍ਹ ਕਿਸੇ ਥਾਂ ਦੀ। ਆਪ ਕਿਤੇ ਜਾਣਾ ਮਰਨਾ ਨਹੀਂ ਸ਼ਹਿਰ ਬਹਿਰ, ਨਾ ਕੋਈ ਖਰੀਦਣ ਦਾ ਚੱਜ ਵਾ ਇਹਨੂੰ, ਤੇ ਹੋਰ ਕਿਸੇ ਨੂੰ ਜਾਣ ਨਹੀਂ ਦੇਣਾ।
ਵੇਖਾਂ, ਹੈ ਕੋਈ ਫਿਕਰ ਫਾਕਾ ਕਿਤੇ? ਜਦੋਂ ਕਿਤੇ ਮਾਂ ਪਿਓ ਦੇ ਕਿਤੇ ਮੁਸੀਬਤ ਬਣੀ ਹੋਵੇ ਤੇ ਕਿਤੇ ਅੰਤਰਾ ਪਾਣੀ ਦਾ ਘੁੱਟ ਨਹੀਂ ਲੰਘਦਾ ਕਿਤੇ ਪੇਕਿਆਂ ਵੱਲੋਂ ਵੀ ਆਹ ਗੱਲ ਸੁਣੀ ਅਸੀਂ। ਇਹਨੂੰ ਕੋਈ ਹੈ ਹੀ ਨਹੀਂ, ਤਿਆਰ ਬਿਆਰ ਹੋ ਕੇ ਤੇ ਨਿਕਲ ਗਈ। ਕੀ ਇਹ ਮੈਂ ਫੇਸ਼ਲ ਕਰਾਉਣ ਚੱਲੀ, ਫੇਸ਼ਲ ਹੀ ਸਾਰੀ ਉਮਰ ਕਰ ਛੱਡੀ। ਤੈਨੂੰ ਕੋਈ ਹੈ ਹੀ ਨਹੀਂ ਕੋਈ ਵੀ ਮੈਨੂੰ ਕੀ ਕਹਿਣ ਡੇ, ਕੀ ਸਮਝਾਉਣ ਡੇ ਆ, ਕੋਈ ਸਿਹਤ ਤੇ ਅਸਰ ਹੀ ਨਹੀਂ ਹੈਗਾ ਇਹ ਤੇ। ਕਰੀ ਜਾ ਮਰਜ਼ੀ, ਅਸੀਂ ਜਾ ਕੇ ਬੂਥਾ ਦਿਖਾ ਦੀ ਵੀ ਮੈਂ ਬੂਥਾ ਬਣਾ ਕੇ ਆਈ, ਖਸਮਾਂ ਨੂੰ ਖਾ ਜਾ ਕੇ। ਨਹੀਂ ਮੰਨਣੀ ਕਿਸੇ ਦੀ ਤੇ ਨਾ ਮੰਨ।
ਹੱਦ ਹੋਈ ਇਹਨਾਂ ਵਾਲੀ ਮੈਂ ਨਾ। ਨਿਕਲੋ ਬਾਹਰ ਵੱਡੇ ਬਦਮਾਸ਼ੋ ਤੁਸੀਂ। ਕਿੱਥੇ ਮਰ ਗਏ ਤੁਸੀਂ? ਇਹਦੇ ਥਾਣੇ ਪਰਚਾ ਦੇਣਾ, ਜਾ ਦਿਓ ਜਾ ਕੇ, ਮੈਂ ਨੀ ਡਰਦਾ ਕਿਸੇ ਕੋਲੋਂ ਵੀ।
ਖਾਂ ਗੇਟ ਕਿਹੜਾ ਭੰਨਣ ਡਿਆ ਵਾ? ਕੀ ਨੇਰੀ ਲਿਆਂਦੀ ਇਹਨਾਂ ਬਾਹਰ ਕਿਤੇ? ਹਾਂ ਹਾਂ, ਤੂੰ ਕੀ ਗੇਟ ਭੰਨਣ ਲਿਆ ਹੈ?
ਕੱਢ ਮਾਤਾ, ਕਿੱਥੇ ਆ ਬੁੜੇ?
ਕਿਹਨੂੰ ਕੱਢੀਏ?
ਮੁੰਡੇ ਕੱਢ ਆਪਣੇ।
ਕੱਲ ਤੇ ਤੇਰੀ ਰੰਨ ਸਾਡੇ ਘਰ ਆਣ ਕੇ ਤਰਲੇ ਲੈਂਦੀ ਸੀ, ਤੂੰ ਕਿੱਧਰ ਗੇਟ ਭੰਨਦੇ ਫਿਰਦਾ ਸਾਡੇ? ਹਾਂ, ਦੱਸ ਕੀ ਚਾਹੀਦਾ?
ਇਹਨੇ ਥਾਣੇ ਪਰਚਾ ਦੇਣਾ, ਜਾ ਦੋ ਜਾ ਕੇ, ਮੈਂ ਨੀ ਡਰਦਾ ਕਿਸੇ ਕੋਲੋਂ, ਨਾ ਮੈਂ ਡਰਦਾ ਕਿਸੇ ਕੋਲੋਂ ਜਾ ਕੇ।
ਤੂੰ ਨੀ ਡਰਦਾ ਤੇ ਉਹਨੂੰ ਕੀ ਕਰਨ ਨੂੰ ਘੱਲਿਆ ਸੀ? ਸਾਡੇ ਘਰ ਮਾਫੀਆਂ ਮੰਗਦੀ ਫਿਰਦੀ ਓ।
ਤੇ ਵਿਹਲੀ ਬੇਵਕੂਫ ਜਿਹੜੀ ਆ ਗਈ ਆ, ਉਹਦੀ ਮੈਂ ਖਬਰ ਬਾਹਰ ਜਾ ਕੇ।
ਵਿਹਲੀ ਆ। ਖੱਬੀ ਖਾਨ ਵੱਡਾ ਤੂੰ ਬਣਿਆ ਫਿਰਦਾ।
ਆ ਦੇਖ ਲੈ ਮੰਮੀ, ਇੱਕ ਜਣਾ ਆ ਕੇ ਸਾਡੇ ਤਰਲੇ ਕੱਢੇ, ਇੱਕ ਆ ਕੇ ਫਿਰ ਚੜਾਈਆਂ ਕਰੇ।
ਹਾਂ?
ਬੱਲੇ ਉਹ ਤੁਹਾਡੇ।
ਵੱਡਾ ਤੂੰ ਜੈਲਦਾਰ ਬਣਿਆ ਫਿਰਦਾ।
ਤੇ ਜੈਲਦਾਰੀਆਂ ਘੱਟ ਵੀ ਕਹਿੰਦੇ ਹੈਗੇ। ਤੁਹਾਡੇ ਨੂੰ ਲੋਕਾਂ ਜ਼ਮੀਨਾਂ ਹੀ ਵਾਹੁੰਦੇ ਫਿਰਦੇ, ਤਰਲੇ ਕੱਢਦੇ ਫਿਰਦੇ ਲੋਕਾਂ ਜਾ ਕੇ।
ਉਹਨੂੰ ਕੀ ਕਰਨ ਨੂੰ ਸਾਡੇ ਘਰ ਘੱਲਿਆ ਸੀ?
ਜ਼ਮੀਨਾਂ ਹੀ ਵਾਹੁੰਦੇ ਆ ਨਾ, ਪੈਸੇ ਦੇ ਕੇ ਵਾਹੁੰਦੇ ਆ।
ਮੁਫਤ ਵਾਹੀ ਆ?
ਤੇਰੇ ਕੋ ਵਗਦੀਆਂ ਤੇ।
ਉਹ ਅੱਗੇ ਵਾਲੀ ਸੀ ਨਾ, ਹੁਣ ਵਾਹਿਓ ਫਿਰ, ਮੈਂ ਵੇਖੂੰ ਕਿਹੜਾ ਆਉਂਦਾ ਹੁਣ।
ਤੇ ਵਾਹਾਂਗੇ, ਟੌਰ ਨਾਲ ਵਾਹਾਂਗੇ।
ਨਹੀਂ ਤੇ ਵਾਹੁਣੀ ਨਹੀਂ ਅਸੀਂ। ਉਹ ਤੇਰੀਆਂ ਭੈਣਾਂ ਸਾਡੇ ਘਰ ਆਣ ਕੇ ਪੈਲੀ ਦੇ ਕੇ ਗਏ, ਅਸੀਂ ਤੁਹਾਡੇ ਘਰ ਗਏ ਆ ਵੀ ਸਾਨੂੰ ਪੈਲੀ ਦਿਓ। ਪਹਿਲਾਂ ਮੈਨੂੰ ਇਹ ਦੱਸ, ਤੂੰ ਇਹ ਗੱਲ ਦਾ ਜਵਾਬ ਦੇ।
ਉਹ ਕਿਸਮਤ ਮਾੜੀ ਸਾਡੀ।
ਹਾਂ।
ਭੈਣਾਂ ਮਾੜੀਆਂ ਸੀ। ਵੇਖਿਓ ਹੁਣ ਭੈਣਾਂ ਮੈਂ ਕਿੱਦਾਂ ਵੱਢਦਾ, ਦੋਵਾਂ ਨੂੰ ਵੱਢ ਕੇ ਨੱਪਣਾ ਉੱਥੇ ਮੈਂ ਹੁਣ।
ਅਸੀਂ ਪੈਸੇ ਦਿੱਤੇ, ਅਸੀਂ ਵਾਹੁਣੀ ਆ। ਜਿੰਨਾ ਚਿਰ ਦਾ ਠੇਕਾ ਗਿਆ, ਓਨਾ ਚਿਰ ਪੈਲੀ ਵਾਹੁਣੀ ਆ।
2 ਮਿੰਟ ਖਲੋ।
ਚਾਚੀ।
ਹਾਂ।
ਮੈਂ ਤੇਰੀ ਕਰਦਾ ਇੱਜ਼ਤ, ਤੂੰ ਸਾਈਡ ਤੇ ਹੋ ਜਾ। ਇੰਨਾ ਬਦਮਾਸ਼ਾਂ ਦੇ ਵੇਖਾਂ ਦੇ।
ਇਹ ਬਦਮਾਸ਼ ਮੇਰੇ ਹੀ ਆ, ਇਹ ਮੇਰੇ ਹੀ ਆ। ਤੂੰ
ਮੁੰਡੇ ਮਰਵਾ ਬਣੇ ਤੂੰ ਮੇਰੇ ਕੋਲ।
ਨਹੀਂ।
ਹੈਲੋ, ਕਿੱਥੇ ਭਾਜੀ? ਆਇਓ ਘਰ।
ਕਰੋ, ਕਰੋ ਫੋਨ।
ਆਇਓ, ਆਇਓ।
ਮੈਂ ਅੱਜ ਕੰਮ ਨਿਬੇੜ ਕੇ ਜਾਣਾ, ਹੁਣੇ ਆ ਬੰਨੇ ਮੈਂ।
ਕੀ ਤੇਰਾ ਬਣਦਾ ਕੀ?
ਮੈਂ ਕਿਹਾ ਮੈਂ ਇੱਥੇ ਹੀ ਆ, ਤੁਹਾਡੇ ਘਰ ਆਇਆ ਵਾਂ, ਘਰ।
ਤੇ ਘਰ ਆਇਆ ਤੇ ਫਿਰ ਤੂੰ ਹੁਣ ਕੁਛ ਲੈ ਕੇ ਜਾਈਂ ਇੱਥੋਂ, ਚੰਗਾ?
ਮੈਂ ਖਲੋਤਾ ਇੱਥੇ।
ਹਾਂ।
ਲਿਆ ਆ ਲੈਣ ਦੇ ਉਹਨਾਂ ਨੂੰ, ਮੈਂ ਵੇਹਣਾ ਕਿਹੜਾ ਹੁੰਦਾ।
ਆ ਲੈਣ ਦੇ। ਆਹੋ।
ਅਰੇ ਨਾ ਮੇਰੇ ਨਾਲ ਗੱਲ ਕਰ।
ਆ ਲੈਣ ਦੇ।
ਚਾਚੀ, ਤੂੰ ਸਾਈਡ ਤੇ ਜਾ, ਤੂੰ ਵਿੱਚ ਨਾ ਆ।
ਇੱਕ ਪਾਸੇ ਤੂੰ ਉਹਨੂੰ ਮਾਫੀਏ ਨੂੰ ਘਲਾ ਦੇਣਾ, ਦੂਜੇ ਪਾਸੇ ਤੂੰ ਆਪ ਆ ਗਿਆ ਖੰਬੜ ਨੂੰ ਇੱਥੇ।
ਤੇ ਸਾਰੇ ਕੰਮ ਮੇਰੇ ਵਾਸਤੇ ਰੱਖੇ ਈ ਓ। ਉਹ ਮੈਡਮ ਈ ਓ ਪਹਿਲਾਂ ਸਵੇਰ ਦੀ ਸੈਰ ਗਈ ਓ, ਜੇ ਹੁਣ ਆਈ ਆ, ਆਣ ਕੇ ਤੇ ਮੰਜੇ ਤੇ ਚੜ੍ਹ ਕੇ ਬਹਿ ਗਈ। ਕੀ ਆ ਵੀ ਮੈਂ ਬੂਥਾ ਬਣਾ ਕੇ ਆਈ। ਕਿਤੇ ਅੰਦਰੇ ਰੋਟੀਆਂ ਨਹੀਂ, ਕਿਤੇ ਇੰਨਾ ਕਿਹਾ ਵੀ ਦੁਪਹਿਰਾਂ ਦੀਆਂ ਮਿਸਤਰੀਆਂ ਦੀ ਰੋਟੀ ਲਾਹ ਦਈਏ, ਉਹ ਵੀ ਮੰਨੂ ਨੂੰ ਸਾਨ ਵਾ ਵੀ ਮੰਨੂ ਹੀ ਚਾਰ ਚੁਫੇਰੇ ਕਰੇ। ਸਾਰਾ ਅੰਦਰ ਸਾਮਾਂ ਪੈ ਗਈਆਂ ਈ ਓ ਤੇ ਸਵੇਰ ਦਾ ਅੱਜ ਗੋਹਾ ਵੀ ਨਹੀਂ ਚੁੱਕਿਆ ਗਿਆ ਕਿਤੇ। ਉਹਨਾਂ ਦੇ ਕਿਤੇ ਕੋਈ ਫਿਕਰ ਫਾਕਾ ਹੀ ਹੈ ਨਹੀਂ ਆ ਵੀ ਕਿਤੇ ਨਾਲ ਕਿਤੇ ਹੱਥ ਹੀ ਮਾੜਾ ਮੋਟਾ ਹਿਲਾ ਦਈਏ, ਕਿਤੇ ਭਾਂਡਾ ਹੀ ਲਾਗੋਂ ਧੋ ਦਈਏ। ਨਾ ਹੀ ਨਾ ਲੈ ਕਿਤੇ ਤੇ।
ਇੱਥੇ ਜਰਾ ਕੁ ਧੁੱਪ ਵਾ, ਸੇਕਦੀ ਆਂ ਘੜੀ ਕੁ। ਸਾਰੀ ਦਿਹਾੜੀ ਲੰਘ ਗਈ ਮੇਰੀ। ਪਾਰਲਰਾਂ ਵੀ ਨਾ ਮੂੰਹ ਠਾਰ ਹੀ ਦਿੰਦੀਆਂ ਵਾ, ਘੜੀ ਘੜੀ ਮੂੰਹ ਧੋਈ ਜਾਂਦੀਆਂ। 3-4 ਹਜ਼ਾਰ ਰੁਪਈਆ ਲਾ ਆਈ ਆ। ਹਾਂ, ਤੂੰ ਕੀ ਕਹਿਨੀ ਆ?
ਕਵਲ, ਇੱਥੇ ਆਣ ਕੇ ਬਹਿ ਗਈ ਤੇ ਮੈਨੂੰ ਆਹ ਬਾਲਟਾ ਗੋਹੇ ਦਾ ਹੀ ਚੁਕਾ ਦੇ।
ਮੈਂ ਨੀ ਦੀਦੀ ਕੋਈ ਵੀ ਕੰਮ ਕਰਨਾ। 2-3 ਦਿਨ ਨਾ ਪਾਰਲਰ ਨੇ ਕਿਹਾ ਵਾ ਵੀ ਕੋਈ ਕੰਮ ਨਾ ਕਰੀਂ। ਨਾਲੇ ਗੋਹਾ, ਗੋਹਾ ਤੇ ਨੀ ਮੈਂ ਸੁੱਟਣਾ, ਮੇਰੇ ਹੱਥਾਂ 'ਚੋਂ ਮੁਸ਼ਕ ਆਉਣੀ ਆ। ਮੈਂ ਤੇ ਅੱਜ ਹੀ ਅਜੇ ਨੇਲ ਲਵਾ ਕੇ ਲਿਆਈ ਆ। ਤੂੰ ਸੁੱਟ ਗੋਹਾ, ਤੈਨੂੰ ਨਾਲੇ ਜਾਚ ਵਾ ਸੁੱਟਣ ਦੀ।
ਅੱਛਾ, ਮੈਨੂੰ ਜਾਚ ਵਾ ਤੇ ਤੈਨੂੰ ਕੀ ਗੱਲ ਵਾ? ਨਾ ਤੂੰ ਘਰ ਦਾ ਕੰਮ ਕਰੇ, ਨਾ ਤੂੰ ਹਵੇਲੀ ਦਾ ਕਰੇ, ਨਾ ਤੈਨੂੰ ਕੋਈ ਰੋਟੀ ਪਾਣੀ ਪਕਾਉਣ ਦਾ ਪਤਾ, ਉਹ ਵੀ ਤੇਰੇ ਹੱਥ ਖਰਾਬ ਹੋ ਜਾਣ ਕਿਤੇ, ਕਰਨਾ ਕਿੰਨੇ ਆ, ਕੌਣ ਕਰੇ?
ਉਹ ਮੈਂ ਤੇ ਚਾਚੀ ਏਦਾਂ ਹੀ ਖੰਭਣਾ ਹੀ ਹਾਂ ਤੇ ਨਾ ਮੈਨੂੰ ਡਰ ਹੀ ਆ ਕਿਸੇ ਦਾ।
ਹੈ ਤੇਰੇ ਚ ਪੰਜ ਕਣ ਨਹੀਂ ਤੇ ਖਾਂਬੜਦਾ ਤੂੰ ਕਾਹਦੇ ਸਿਰ ਤੇ ਆ?
ਉਹ ਚਾਚੀ, ਪੰਜਾਂ ਕੰਦਾ ਮੈਨੂੰ ਪਤਾ ਨਹੀਂ, ਮੁੰਡੇ ਆਪਣੇ ਪੁੱਛ ਲੈ, ਬੜਾ ਦੇਸੀ ਘਿਓ ਕੇ ਪਾਲਿਆ ਨਾ, ਧੱਕੀਆਂ ਲਵਾਤੀਆਂ ਵੇਖ ਲੈ
ਬਹੁਤੇ ਤੇਰੇ ਪੱਲੇ ਹੀ ਤੇ ਫਿਰ ਪੈਲੀ ਆਪ ਲੈਣਾ ਹੈ।
ਨਹੀਂ ਤੂੰ ਵੇਖਦਾ ਦੱਸ ਦੇ।
ਪਰਾਂ ਜਾ।
ਤਾਂ ਹੀ ਤੇ ਕਿਹਾ ਇੱਥੇ ਨਹੀਂ ਚੱਲਦਾ, ਤਾਂ ਹੀ ਤੇ ਕਿਹਾ ਇੱਥੇ ਨਹੀਂ ਚੱਲਦਾ ਤੇ ਘਰ ਬਾਹਰ ਕੀ ਕਰਕੇ ਹੋ ਗਏ?
ਮੈਂ ਏਦਾਂ ਮਾਰਨਾ ਏਦਾਂ।
ਸ਼ਰਮ ਦਾ ਘੱਟ ਇਹ ਛੱਡ ਇਹਨੂੰ ਹੈਂ।
ਫੜ। ਦੱਸ ਮਾਤਾ ਦੀ ਪੰਜ ਨਹੀਂ, ਹੁਣ ਦੱਸ, ਹੁਣ ਦੱਸ, ਹੁਣ ਦੱਸ, ਦੁਨੀਆ ਮਰਜ਼ੀ ਮਾਰ ਲਾ।
ਹੈ ਕੀ ਤੂੰ ਉਹਨੂੰ ਮੇਰੇ ਪੁੱਤ ਨੂੰ ਸਾਹਮਣੇ ਆਣ ਕੇ ਮਾਰੀ ਜਾ। ਆ ਵੇਖ ਨੀ, ਮਾਫੀਆਂ ਮੰਗਦੀ ਨਾ ਲੈ ਲਾ।
ਦੱਸ,
ਮੇਰਾ ਪੁੱਤ ਘਰ ਆਣ ਕੇ ਕੁੱਟਣ ਡਿਆ, ਇਹਨੂੰ ਸ਼ਰਮ ਆ ਗਈ ਮਾਸੇ ਤੂੰ ਹੈ?
ਛੱਡ ਹੁਣ ਵੇਖ,
ਆ ਵੇਖ ਲੋ ਕਰਤੂਤ ਇਹਦੀ ਹੈਂ।
ਦੀਆਂ ਪੈਣ ਉਹਦੇ ਹੈ।
ਛੱਡ ਮੈਨੂੰ ਵੰਸ਼ਾ, ਪਰਾਂ ਛੱਡ ਮੈਨੂੰ ਹੁਣ ਦੱਸਾਂ ਹੀ।
ਨਹੀਂ ਪਤਾ ਨਹੀਂ ਇਹ ਕੰਮ ਕਰਨਾ, ਇਹਨੂੰ ਸ਼ਰਮ ਨਹੀਂ ਆ ਹੈਂ।
ਚੰਗਾ ਕੰਮ ਤੇਰਾ ਹੈ।
ਆ ਵੇਖ ਲੋ, ਵੇਖ ਲਈ ਇਹਦੀ ਕਰਤੂਤ।
ਦਵਾ ਪੈਲੀ ਜਾਂਦੇ ਮੈਂ ਹੁਣੇ ਵੇਖੀ।
ਆ ਵੇਖ ਲਾ ਹੈ।
ਘਰੇ ਆਣ ਕੇ ਪੈ ਗਿਆ, ਤੂੰ ਕਰ ਮਾਫੀ ਮੰਗਦੀ ਫਿਰਦੀ ਆਣ ਕੇ।
ਆਹ ਮੈਂ ਤੇ ਇਹਨਾਂ ਨੂੰ ਘਰੋਂ ਡੱਕਿਆ ਸੀਗਾ, ਮੈਂ ਕਿਹਾ ਨਾ ਜਾਇਓ ਨਾ ਜਾਇਓ, ਤੁਸੀਂ ਕਿਉਂ?
ਤੈਨੂੰ ਕਿਹੜਾ ਆਉਂਦਾ ਮਾਫੀ ਮੰਗ ਜਾ ਕੇ ਨਾ ਕਰ ਹੈ?
ਆ ਵੇਖ ਲਓ ਸਰਪੰਚ ਸਾਹਿਬ, ਕੱਲ ਸਾਡੇ ਘਰ ਆ ਕੇ ਮਾਫੀਆਂ ਮੰਗਦੇ ਫਿਰਦੇ, ਤੁਸੀਂ ਆਂਦੇ ਉਹਨਾਂ ਨੂੰ ਇੱਕ ਮੌਕਾ ਦਿਓ, ਹੁਣ ਅਸੀਂ ਪਰਚਾ ਦੇਵਾਂਗੇ।
ਸ਼ਰਮ ਹਯਾ ਦਾ ਘਾਟਾ ਕਿਤੇ ਇਹਨਾਂ ਨੂੰ।
ਸਾਡੇ ਨਾਲ ਤੁਰਨਾ ਦੱਸੋ, ਨਹੀਂ ਤੁਰਨਾ ਤਾਂ ਵੀ ਦੱਸੋ।
ਜਾ ਦੇ ਦੋ ਜਾ ਕੇ, ਮੈਨੂੰ ਡਰ ਕਿਸੇ ਦਾ। ਐਮਐਲਏ ਸਿੱਧੀ ਗੱਲ ਬਾਤ ਆਪਣੀ।
ਹੁਣ ਤੈਨੂੰ ਕਰਕੇ ਵਿਖਾਵਾਂਗੇ।
ਪਤਾ ਸਾਨੂੰ ਧੱਕੇ ਨੰਗਿਆਂ ਦੀ ਐਮਐਲਏ ਨੇ ਗੱਲ ਬਾਤ ਹੋਈ।
ਹਾਂ, ਤਾਂ ਹੀ ਤੇ ਆਖਿਆ
ਮੈਂ ਵੇਖ ਲਿਆ ਥਾਣੇ ਕਿਹੜੀ ਚੱਲਦੀ ਆ।
ਤੇਰੀ ਜਿਹੜੀ ਧੱਕੇ ਨਾਲ ਚੱਲਣ ਡਈਆਂ ਗੱਲਾਂ।
ਕੋਈ ਨਹੀਂ।
ਕਰਕੇ ਤੇ ਬਹਿ ਆਰਾਮ ਦੇ ਨਾਲ, ਪੈਸੇ ਲਾਉਣੇ ਕਿੱਥੋਂ ਨੂੰ ਦੱਸ ਨਾ।
ਲਾ ਲਾਂਗੇ ਸਰਪੰਚਾ,
ਆਹ ਕਿੱਥੋਂ?
ਲਾ ਲਓ ਜਿਹੜੇ ਅਗਲੀ ਕਿੱਲੀ ਵੇਚ ਕੇ।
ਤੇ ਲਾ ਲਾਂਗੇ ਫਿਰ ਕੀ ਆ,
ਹਾਂ, ਸਾਡੇ ਪੁੱਤਾਂ ਦੇ ਦੁਆਲੇ ਨਾ ਚੜੇ ਰਹਿ, ਹੋਰ ਕਿਸੇ ਨਾਲ ਪੰਗੇ ਲਾ। ਚੱਲ ਪੁੱਤ ਤੂੰ ਇੱਧਰ ਆ।
ਲੁਕਾ ਲਾ ਪੁੱਤ ਆਪਣੇ ਦਾ, ਨਾ ਪੰਗੇ ਲੈਣੇ।
ਆਹੋ, ਉਹਨੂੰ ਹੱਥ ਲਾ ਕੇ ਵਿਖਾ ਲਈ ਇਹਨੂੰ।
ਮੈਂ ਹੁਣ ਦੋਰੀ ਹੱਥ ਲਾਤਾ, ਤੂੰ ਕਰ ਲਿਆ।
ਆਹੋ।
ਤੂੰ ਕਰੇ, ਹੋਰ ਕੌਣ ਕਰੇ? ਆ ਕੰਮ ਧੰਦਾ ਤੈਨੂੰ ਹੀ ਜੱਚਦਾ ਵਾ।
ਅੱਛਾ ਕਵਲ, ਮੇਰੀ ਸੁਣ ਗੱਲ, ਅਸੀਂ ਆ ਦਰਾਣੀ ਜਠਾਣੀ ਬਾਹੂ ਰਲ ਮਿਲ ਕੇ ਰਹੀਦਾ ਹੁੰਦਾ ਵਾ ਤੇ ਇਕੱਠੇ ਘਰ ਵਿੱਚ ਨਾ ਕੰਮ ਕਰਨਾ ਪੈਂਦਾ। ਇੱਕ ਜਾਣੇ ਨੂੰ ਨੀ ਆ ਵੀ ਇੱਕ ਜਾਣੇ ਨੇ ਸਹਾਨ ਵਾ ਸਾਰਾ, ਵੀ ਸਾਰਾ ਇੱਕੋ ਜਾਣੇ ਨੇ ਕਰਨਾ ਵਾ। ਕੰਮ ਤਾਂ ਤੈਨੂੰ ਨਾਲ ਕਰਾਉਣਾ ਪੈਣਾ।
ਮੈਂ ਤੇ ਨਹੀਂ ਕਰਨਾ। ਜਿੰਨੇ ਦਿਨ ਮੈਂ ਆਹ ਨੇਲ ਲਵਾਏ ਆ ਨਾ, ਓਨੇ ਦਿਨ ਮੈਂ ਕੋਈ ਕੰਮ ਨਹੀਂ ਕਰਨਾ ਵੀ। ਭਾਵੇਂ ਇੱਕ ਵਾਰੀ ਮੇਰੇ ਕੋਲ ਸੁਣ ਲਾ ਤੇ ਭਾਵੇਂ 100 ਵਾਰੀ ਸੁਣ ਲਾ।
ਤੇ ਕਰੂਗਾ ਕੌਣ ਫਿਰ? ਮੈਂ ਨੌਕਰਾਣੀ ਥੋੜਾ ਤੁਹਾਡੀ ਲੱਗੀ ਆ ਵੀ ਮੈਂ ਹੀ 24 ਬੰਨੇ ਕਰੀ ਜਾਣਾ ਵਾ।
ਮੈਂ ਕਿਹਾ ਕਰ, ਤੂੰ ਖਾਂਦੀ ਨੀ ਗੀ, ਢਿੱਡ ਚ ਪਾਉਂਦੀ ਆ ਨਾ, ਸਾਡੀ ਕਮਾਈ ਦਾ ਰਾਸ਼ਨ ਆਉਂਦਾ ਵਾ, ਤੇਰਾ ਖਸਮ ਕੁਛ ਨੀ ਲਿਆਉਂਦਾ। ਜਿੱਦਣ ਤੁਸੀਂ ਆਪਣਾ ਕਮਾਓਗੇ ਨਾ, ਉਦਣ ਮੈਂ ਤੇ ਰੋਬ ਵੀ ਪਾ ਲਈ। ਅਜੇ ਮੈਂ ਤੇਰਾ ਰੋਬ ਨੀ ਉਹ ਚੱਲਣਾ।
ਜਦੋਂ ਤੋਂ ਬੈਨੀ ਤੇਰਾ ਖਸਮ ਕੀ ਕਮਾਉਂਦਾ? ਕੀ ਗੱਲ, ਮੇਰਾ ਖਸਮ ਜਿੰਨੇ ਜੋਗਾ ਹੈਗਾ ਤੇ ਕਮਾਉਣ ਨੀ ਡਿਆ? ਇਹਦਾ ਮਤਲਬ ਇਹ ਥੋੜਾ ਪਤਾ ਮੈਨੂੰ ਦਬਾ ਕੇ ਹੀ ਰੱਖਣਾ ਵਾ ਵੀ ਇਹ ਕਰੀ ਜਾਵੇ ਬਸ।
ਉਹਨਾਂ ਕੁ ਤੇ ਤੁਸੀਂ ਢਿੱਡ ਚ ਪਾ ਲੈਨੇ ਆ, ਦੋ ਤੁਸੀਂ ਆ, ਤਿੰਨ ਤੁਹਾਡੀਆਂ ਧੀਆਂ ਵਾ, ਤੇ ਅਜੇ ਤੁਹਾਡੀ ਕੋਈ ਬਾਕੀ ਰਹਿ ਜਾਂਦੀ ਆ। ਨਾਲੇ ਜੇ ਬਹੁਤਾ ਕੰਮ ਦਾ ਤੈਨੂੰ ਰੋਣ ਵਾ ਨਾ, ਤੇ ਮੈਂ ਨੌਕਰਾਣੀ ਰੱਖ ਲੂੰਗੀ, ਪਰ ਮੈਂ ਕੰਮ ਨਹੀਂ ਕਰਨਾ।
ਅੱਛਾ, ਇਹ ਤੈਨੂੰ ਬੜਾ ਦੁੱਖ ਕਰਦਾ ਵਾ ਵੀ ਢਿੱਡ 'ਚ ਪਾਉਂਦੇ ਤੇ ਢਿੱਡ 'ਚ ਪਾਉਣਾ ਨੀ। ਜਦੋਂ ਸਾਰੀ ਦਿਹਾੜੀ ਲੱਗੇ ਰਹੀਦਾ ਸਦਾਈਆਂ ਵਾਂਗੂ ਤਾਂ ਢਿੱਡ 'ਚ ਪਾਉਣ ਬਦਲੇ ਲੱਗੇ ਰਹੀਦਾ ਵਾ, ਢਿੱਡ 'ਚ ਜਾ ਕੇ ਪਿੱਛੋਂ ਲੈ ਕੇ ਆਉਣਾ ਪਾਉਣ ਨੂੰ।
ਮੈਂ ਲੈ ਕੇ ਆਈ ਆ ਨਾ ਤੇ ਤੂੰ ਵੀ ਲੈ ਆ। ਚੁੱਕੀ ਫਿਰਦੀ ਕਿ ਨਹੀਂ ਮਾਤਾ ਮੈਨੂੰ ਹੱਥਾਂ ਤੇ? ਰਾਣੀ ਬਣ ਕੇ ਰਹਿਣ ਡਈ ਆ ਤੇ ਤੂੰ ਵੀ ਲੈ ਆ, ਤੇ ਤੂੰ ਵੀ ਏਦਾਂ ਰਹਿ ਲਈ, ਚੌਧਰਾਂ ਕਰ ਲਈ ਘਰ ਦੇ ਵਿੱਚ। ਓਦਾਂ ਕਹਿ ਹਾਂ ਵੀ ਮੇਰੇ ਦੇਣ ਜੋਗੇ ਨਹੀਂ ਆ, ਕਿਤੇ ਤੈਨੂੰ ਕੌਡੀ ਰੁਪਈਏ ਦੀ ਚੀਜ਼ ਨਹੀਂ ਦਿੰਦੇ।
ਅੱਛਾ, ਮੈਂ ਕਵਲ ਇਹ ਕੰਮ ਨਹੀਂ ਕਰਨਾ ਜਿਹੜਾ ਤੂੰ ਕੀਤਾ ਵਾ। ਹੁਣ ਤੂੰ ਪੇਕੇ ਜਾਣ ਜੋਗੀ ਤੇ ਨਾ, ਸਾਰੀ ਉਮਰ ਪੇਕੇ ਸੁੱਟ ਕੇ ਨਾ ਏਦਾਂ ਸੁੱਟਦੇ ਪਤਾ ਕਿਹਦੇ ਆ? ਕਦੇਸਣ ਵਾਲੀ ਧੀ ਦੇ। ਤੇ ਮੈਂ ਕਦੇਸਣ ਦੀ ਧੀ ਨਹੀਂ ਬਣਨਾ, ਮੈਂ ਤਾਂ ਜਾਣਾ, 100 ਵਾਰੀ ਜਾਊਂਗੀ, ਭਰਾ ਦੇ ਵਿਹੜੇ ਬਹੂੰਗੀ, ਮੈਨੂੰ ਕਹੂਗਾ ਤੇ ਨਾ ਤੂੰ ਚੱਲ ਜਾ।
ਵੇਖਾਂ ਜ਼ੁਬਾਨ ਕਿੱਦਾਂ ਚਲਾਉਂਦੀ ਆ, ਜਾ ਕੇ ਤੇ ਦੱਸਦੀ ਆ ਮਾਤਾ ਨੂੰ ਵੀ ਇਹਨਾਂ ਦਾ ਨਾ ਰੋਟੀ ਪਾਣੀ ਵੱਖਰਾ ਕਰਦੇ, ਸਾਡੇ ਕੋਲ ਨੀ ਖਰਚਾ ਚੁੱਕਿਆ ਜਾਂਦਾ। ਚੌਧਰਾਂ ਕਰੇ ਤੂੰ ਵੀ ਇਹ ਵੱਡੀ ਆ ਤੇ ਹੀਰਾ ਜਿਹੜਾ ਵਾ ਉਹ ਫੇਰ ਮਾੜਾ ਹੋ ਜਾਂਦਾ ਵਾ। ਜੇ ਸਾਡਾ ਖਾਣਾ ਵਾ ਨਾ, ਸਾਡੇ ਨਾਲ ਲੱਗ ਕੇ ਰਹਿਣਾ ਵਾ ਤੇ ਆ ਗੋਹਾ ਕੂੜਾ ਤੈਨੂੰ ਕਰਨਾ ਪੈਣਾ। ਗੋਲ ਪੂੜਾ ਕਰੇਂਗੀ ਤੇ ਫੇਰ ਰੋਟੀ ਮਿਲਣੀ ਓ, ਸਾਡੇ ਕੋਲ ਆਸ ਰੱਖੀ। ਕੱਲ ਨੂੰ ਤੇਰੀਆਂ ਧੀਆਂ ਤੇ ਦੀਵਾਨੀ ਲਾ ਦਾਂਗੇ, ਨਹੀਂ ਤੇ ਕੋਈ ਰੁਪਈਆ ਨਹੀਂ ਲੱਗਣਾ।
ਅੱਛਾ, ਹੁਣ ਆ ਤੈਨੂੰ ਸੱਚੀ ਸੁਣਾਈ ਤੇ ਬੜੀ ਅੱਗ ਲੱਗੀ ਤੈਨੂੰ ਹਨਾ, ਵੀ ਮੈਨੂੰ ਕਹੀ ਕਾਤੋਂ ਇੰਨੀ ਗੱਲ ਨੇ। ਮੇਰੀ ਗੱਲ ਸੁਣੋ, ਅਸੀਂ ਆ ਦਰਾਣੀ ਜਠਾਣੀ ਰਲ ਮਿਲ ਕੇ ਰਹੇਂਗੀ ਤੇ ਸਹੀ ਰਹੇਂਗੀ ਤੇ ਮੈਂ ਵੀ ਤੇਰੇ ਨਾਲ ਸਹੀ ਬੋਲੂੰਗੀ। ਤੇ ਜੇ ਤੂੰ ਮੇਰੇ ਨਾਲ ਉੱਚੀ ਆਵਾਜ਼ 'ਚ ਗੱਲ ਕਰੂੰਗੀ ਤੇ ਹੁਣ ਮੈਂ ਵੀ ਗਾੜੀ ਇੱਟ ਦਾ ਜਵਾਬ ਪੱਥਰ ਦੇ ਨਾਲ ਹੀ ਹੁਣ ਤੁਹਾਨੂੰ ਦੇਣਾ ਵਾ।
ਅੱਛਾ, ਤੇ ਤੂੰ ਫਿਰ ਦੇ ਕੇ ਵੇਖ ਲਿਆ ਕਰ ਇੱਟ ਦਾ ਜਵਾਬ ਪੱਥਰ ਨਾਲ, ਤੇ ਫਿਰ ਮੈਂ ਵੀ ਵੇਖੀਂ ਕਿੱਦਾਂ ਨੱਕ ਨਾਲ ਲਕੀਰਾਂ ਕਢਾਉਣੀ ਤੇਰੀਆਂ।
ਤੂੰ ਕਢਾ ਦੇ ਜਿਹੜੀਆਂ ਕਢਾਉਣੀਆਂ, ਜਾ ਕਢਾ, ਹੁਣੇ ਕਢਾ, ਮੈਂ ਖਲੋਤੀ ਤੇ। ਜਾ ਲੈ ਆ ਜਾ ਕੇ ਮੰਮੀ ਆਪਣੀ ਨੂੰ ਹੇਜਲੀ ਆਵਾਜ਼ ਮਾਰ ਕੇ, ਉਹਨੂੰ ਵੀ ਨਾਲ ਲਾਇਆ ਤਾਂ ਦੋਵਾਂ ਨੂੰ ਫੜ ਕੇ ਤੇ ਮੈਂ ਘੜੀਸਣਾ ਫੜ ਕੇ ਕਿਸੇ ਦਿਨ, ਵੇਖੀ ਸਹੀ।
ਤੇ ਮੈਂ ਕਿਹਾ ਵੇਖੀ ਸਹੀ, ਫੇਰ ਮੰਮੀ ਤੇਰੇ ਕਿੱਦਾਂ ਅੱਖਾਂ 'ਚ ਘਸੁੰਨ ਦੇ ਕੇ ਰੋਨੀ ਹੁੰਨੀ ਆ ਨਾ, ਮੰਮੀ ਨੇ ਤੇ ਜੇ ਮਾੜਾ ਜਿਹਾ ਜੂੜੇ ਨੂੰ ਵਲ ਹੀ ਦੇਣਾ ਵਾ।
ਅੱਗੇ ਤੁਸੀਂ ਮੈਨੂੰ ਨਾ ਉਹ ਗੱਲਾਂ ਨਾ ਲੱਭ, ਅੱਗੇ ਤੁਸੀਂ ਬਥੇਰਾ ਮੈਨੂੰ ਦਬਾ ਲਿਆ ਤੇ ਛਿੱਤਰ ਪਰੇਡ ਵੀ ਬਥੇਰਾ ਕਰਾਉਂਦੀ ਰਹੀ ਆ। ਹੁਣ ਨੀ ਉਹ ਕੰਮ ਬਣਨੇ, ਜੋ ਮਰਜ਼ੀ ਕਰ ਲਾ।
ਮੈਂ ਕਿਹਾ ਜਿੰਨਾ ਚਿਰ ਤੇਰੀ ਜ਼ਿੰਦਗੀ ਆ ਨਾ, ਇਹ ਕੰਮ ਤੈਨੂੰ ਕਰਨੇ ਪੈਣੇ ਆ।
ਅੱਛਾ, ਵੇਖੂੰਗੀ ਭਲਾ ਨਾ ਵੀ ਕੌਣ ਕਰਦਾ ਤੇ ਕੌਣ ਨਹੀਂ ਕਰਦਾ।
ਮੇਰਾ ਸਰਦਾ ਵਾ ਤੇ ਮੈਂ ਨੌਕਰਾਣੀ ਰੱਖ ਲੈਣੀ ਆ, ਤੂੰ ਆਪਣਾ ਸੋਚ ਵੀ ਤੂੰ ਕੀ ਕਰਨਾ, ਭੁੱਖੀ ਮਰਨਾ ਕਿ ਰੋਟੀ ਖਾਣੀ ਆ?
ਹੁਣ ਸੱਚੀਆਂ ਸੁਣਾਈਆਂ ਹੀ ਆ ਨਾ, ਤੇ ਹੁਣ ਵੇਖ ਕਿੱਦਾਂ ਅੱਗ ਲੱਗੀ ਆ, ਕਿੱਦਾਂ ਫੂੰ ਫੂੰ ਕਰਦੀ ਗਈ ਆ। ਹੁਣ ਜਾ ਕੇ ਇਰਾਦਾ ਵਾ ਵੀ ਮਾਤਾ ਦੇ ਕੰਨ ਭਰਾਂ, ਭਰੀ ਜਾ ਜਾ ਕੇ, ਮੈਨੂੰ ਨੀ ਕੋਈ ਡਰ ਹੈਗਾ ਨਾ। ਅੱਗੇ ਬਥੇਰਾ ਤੁਹਾਡੇ ਕੋਲ ਡਰ ਡਰ ਕੇ ਰਹਿ ਕੇ ਵੇਖ ਲਿਆ, ਹੁਣ ਨੀ ਮੈਨੂੰ ਤੁਹਾਡੇ ਕੋਲ ਡਰਦੀ।
ਹੱਦ ਹੋਈ ਨਾਲ ਹੀ ਮੈਂ ਨਾ ਇਹਦੇ ਬਣੇ ਡਰ ਗਿਆ ਗਾਮਾ, ਮੈਂ ਨੀ ਡਰਦਾ ਕਿਸੇ ਕੋ।
ਇਹ ਤੂੰ ਮਾੜੀ ਗੱਲ ਕੀਤੀ ਜਿਹੜਾ ਘਰ ਆਣ ਕੇ ਪਿਆ ਤੂੰ ਉਹਨਾਂ ਨੂੰ। ਅਸੀਂ ਤੇ ਕਹਿੰਦੇ ਵੀ ਰਾਜੀਨਾਮਾ ਕਰਾ ਦਿੰਦੇ ਤੁਹਾਡਾ, ਤੁਸੀਂ ਘਰ ਆਣ ਕੇ ਪੈ ਗਏ ਉਹਨੂੰ ਕੁੱਟਣ।
ਕਿਹਦਾ ਜੀ ਕਰਦਾ ਲੜਨ ਨੂੰ? ਕਿਸੇ ਦਾ ਜੀ ਕਰਦਾ ਸ਼ਰੀਕਾਂ ਨਾਲ ਮੱਥਾ ਲਾਉਣ ਨੂੰ? ਇਹਨਾਂ ਮੇਰਾ ਜੀਣਾ ਹਰਾਮ ਕਰਤਾ। ਮੈਂ ਤਾਂ ਰੋਜ਼ ਦੁਕਾਨ ਤੇ ਆਨਾ, ਜੇ ਮੈਂ ਪੈਲੀ ਜਾਨਾ, ਇਹ ਖੰਗੂਰੇ ਮਾਰਦੇ ਸਾਡਾ ਟੱਬਰ ਮੇਰੇ। ਇਹ ਬੰਬੀ ਦਾ ਉਧਰ ਮੈਂ ਗਿਆ, ਇਹਨੂੰ ਪੁੱਛੋ, ਮੇਰੀ ਘਰ ਵਾਲੀ ਮਗਰ ਗਈ, ਇਹ ਖੰਗੂਰੇ ਮਾਰਦਾ ਮੈਨੂੰ, ਮਿਹਣੇ ਮਾਰਦਾ, ਤੁਹਾਡੀ ਪੈਲੀ ਵਾਹਤੀ ਆ, ਇੰਨਾ ਝੋਨਾ ਕੱਢਣਾ, ਉਹ ਕਰਨਾ, ਮੈਂ ਫੜ ਕੇ ਢਾਹ ਲਿਆ ਉੱਥੇ ਫਿਰ। ਜਦੋਂ ਮੈਂ ਕਿਸੇ ਨੂੰ ਕੁੱਖ ਨਹੀਂ ਆਂਹਦਾ ਤੇ ਮੈਨੂੰ ਕਿਉਂ ਆਖੇ ਕੋਈ, ਸਿੱਧੀ ਗੱਲ।
ਇਹ ਆਂਹਦਾ ਸੀ ਮੈਨੂੰ ਪੈ ਗਿਆ, ਜਾਣ ਕੇ ਮੈਂ ਪੈਲੀ ਤੇ ਗਿਆ ਤਾਂ ਮੈਨੂੰ ਪੈ ਗਿਆ, ਉੱਥੇ ਮੈਂ ਫੜ ਕੇ ਕੁੱਟਿਆ।
ਉਹ ਸਰਪੰਚ ਸਾਹਿਬ, ਤੁਹਾਨੂੰ ਪਤਾ ਮੈਂ ਕਿਸੇ ਦੇ ਸਿਰ ਨਹੀਂ ਆਉਂਦਾ, ਤੇ ਜਿਹੜਾ ਮੇਰੇ ਸਿਰ ਆਏ ਫਿਰ ਮੈਨੂੰ ਛੱਡਦਾ ਵੀ ਨਹੀਂ, ਸਿੱਧੀ ਗੱਲ। ਜਦੋਂ ਮੈਂ ਆਪਣੇ ਰਾਹ ਸਿੱਧੇ ਜਾਂਦਾ ਨਾ, ਇਹ ਵੀ ਆਪਣੇ ਰਾਹ ਸਿੱਧੇ ਜਾਣ, ਨਾ ਮੈਨੂੰ ਕਹਿਣ। ਠੀਕ ਆ ਨਾ, ਪੈਲੀ ਵਾਹ ਲਈ, ਸੀ ਸਦਕੇ ਵਾਹ ਲਈ, ਪਰ ਮੈਨੂੰ ਮਿਹਣੇ ਨਾ ਮਾਰਨ, ਮੈਂ ਮਿਹਣਾ ਨਹੀਂ ਝੱਲ ਸਕਦਾ ਕਿਸੇ ਦਾ।
ਹੁਣ ਮੈਨੂੰ ਫਿਰ ਤੁਰਨਾ ਹੀ ਪੈਣਾ ਉਹਨਾਂ ਦੇ, ਮੈਂ ਤਾਂ ਅੱਖੀਂ ਵੇਖ ਲਿਆ ਤੈਨੂੰ ਕੁੱਟਦਾ ਨੂੰ, ਉਹਨਾਂ ਦੇ ਘਰ ਆਣ ਕੇ ਪਿਆ।
ਉਹ ਕੋਈ ਗੱਲ
ਮੈਂ ਕੀ ਕਰ ਸਕਦਾ ਇਹਦੇ 'ਚ?
ਕੋਈ ਗੱਲ ਨਹੀਂ, ਜੋ
ਮੈਂ ਕਿਹਾ ਵੀ ਤੁਹਾਡਾ ਰਾਜ਼ੀਨਾਮਾ ਹੋ ਜੇ ਤਾਂ ਚੰਗੀ ਗੱਲ ਵਾ।
ਮੈਂ ਤੁਹਾਡੀ ਗੱਲ ਮੰਨਦਾ, ਮੈਂ ਵੀ ਰਾਜ ਨਾਲ ਹੱਕ 'ਚ ਸੀ, ਪਰ ਇਹਨੇ ਜੀਣਾ ਹਰਾਮ ਕਰਤਾ। ਆੜੀ ਸਾਡੀ ਚਾਚੀ ਨਾ ਪੁਆੜੇ ਝਾੜੇ ਈ ਓ, ਇਹ ਮੁੰਡੇ ਚੁੱਕਣਾ ਦੇ ਕੇ ਮਗਰ ਲੜਾਉਂਦੀ ਓ।
ਤੁਸੀਂ ਚੁੱਪ ਨਹੀਂ ਕਰਦੇ, ਬੋਲੀ ਜਾਂਦੇ ਈ ਓ। ਚਲੋ ਗਾਂਹ, ਅੱਗੇ ਬਥੇਰੀਆਂ ਕਰ ਲੀਆਂ। ਕੋਈ ਨਹੀਂ ਸਰਪੰਚ ਸਾਹਿਬ, ਤੁਸੀਂ ਇਹਨਾਂ ਥੋੜਾ ਠੰਡੇ ਠੁੰਡੇ ਪਾਓ, ਅਸੀਂ ਥਾਣੇ ਕਚਹਿਰੀਆਂ ਜੋਗੇ ਹੈ ਨਹੀਂ ਆ।
ਆ ਜਾ ਹੁਣ।
ਮਾਨੀ ਨਾ ਅੱਜ ਮੇਰਾ ਸਾੜ ਕੇ ਰੱਖਤਾ ਵਾ। ਪਤਾ ਨਹੀਂ ਸਗਾਤ ਜੀ ਕਿਹੜੇ ਵੇਲੇ ਘੜੀ ਸਾਡੇ ਘਰ ਆ ਗਈ ਆ। ਭਰਾ ਦੇ ਮਿਹਣੇ ਮਾਰਨ ਡਈ ਮੈਨੂੰ। ਆ ਗਈ ਮਾਤਾ, ਏਦਾਂ ਕਰਦੀ ਆਪ ਨਹੀਂ ਬੁਰੀ ਬਣਦੀ, ਇਹਨੂੰ ਗਾੜੀ ਲਾਉਣੀ ਆ।
ਕਵਲ, ਕੀ ਗੱਲ ਵਾ, ਇੱਦਾਂ ਬੈਠੀ ਆ?
ਓਦਾਂ ਹੀ ਮੰਮੀ ਬੈਠੀ ਆ, ਤੁਸੀਂ ਬੜਾ ਟਾਈਮ ਲਾਇਆ ਚਾਚੀ ਘਰ।
ਤੇ ਫਿਰ ਜਿੱਥੇ ਜਾਓ ਘੜੀ ਲੱਗ ਹੀ ਜਾਂਦੀ ਆ। ਉਹ ਆਂਦੀ ਬਹਿ ਜਾ, ਬਹਿ ਜਾ, ਬਦੋ ਬਦੀ ਚਾਹ ਬਣਾ ਲਈ। ਮੈਂ ਤੇ ਆਖਿਆ ਵੀ ਨਹੀਂ, ਮੈਂ ਚਾਹ ਹੁਣੇ ਪੀ ਕੇ ਆਈ ਆ। ਤੇ ਆਂਦੀ ਨਹੀਂ, ਇਹ ਤੂੰ ਤੇ ਸਾਡੇ ਘਰ ਕਦੀ ਆਈ ਨਹੀਂ ਤੇ ਬਹਿ ਜਾ ਘੜੀ ਕੁ।
ਮੰਮੀ, ਤੁਸੀਂ ਨਾ ਘਰੋਂ ਨਾ ਜਾਇਆ ਕਰੋ, ਜਦੋਂ ਤੁਸੀਂ ਘਰੋਂ ਚਲ ਜਾਂਦੇ ਆ, ਆ ਮੰਨੂ ਮੈਨੂੰ ਜੀਣ ਨਹੀਂ ਦਿੰਦੀ ਮਗਰੋਂ। ਜਦੋਂ ਪੈਂਦੀ ਆ ਨਾ, ਮੇਰੇ ਪਿਛਲਿਆਂ ਦੇ ਮਿਹਣੇ ਮਾਰਦੀ ਰਹਿੰਦੀ ਆ।
ਕਿਉਂ, ਹੁਣ ਕੀ ਹੋਇਆ ਵਾ? ਕੀ ਆਂਦੀ ਆ ਮੰਨੂ? ਮੈਨੂੰ ਦੱਸ ਜਰਾ ਕੁ ਵੀ ਮੈਂ ਇਹਦੇ ਕੰਨ ਖੋਲਾਂ।
ਆਂਦੀ ਮੇਰੇ ਕੋ ਨਹੀਂ ਤੇਰਾ ਸਿਆਪਾ ਹੁੰਦਾ, ਮੇਰੇ ਕੋ ਨਹੀਂ ਕੰਮ ਹੁੰਦਾ, ਵੀ ਨੌਕਰਾਣੀ ਰੱਖੋ ਇਹ।
ਤੇ ਕੀ ਇਹ ਸਿਆਪੇ ਕਰਦੀ ਆ? ਇਹ ਇਹਨੇ ਨਹੀਂ ਕਰਨੇ ਤੇ ਹੋਰ ਕਿੰਨੇ ਕਰਨੇ ਆ? ਤੂੰ ਕਾਹਦੇ ਲਈ ਨੌਕਰਾਣੀ ਰੱਖਣੀ ਆ? ਇਹ ਜੋ ਨੌਕਰਾਣੀ ਹੈਗੀ ਆ, ਹੋਰ ਨੌਕਰਾਣੀ ਦੀ ਸਾਨੂੰ ਕੀ ਲੋੜ ਵਾ?
ਆਂਦੀ ਤੂੰ ਪੈਸੇ ਖਰਚਦੀ ਆ, ਸ਼ਹਿਰ ਬਹਿਰ ਚਲ ਜਾਨੀ। ਵੇਖੋ, ਜੇ ਮੈਂ ਪੈਸੇ ਖਰਚਦੀ ਆ ਤੇ ਮੈਂ ਕਿਹੜੀ ਦੱਸ ਇਹਦੇ ਖਸਮ ਦੀ ਕਮਾਈ ਵਰਤਣ ਡਈ ਆ? ਮੁੰਡਾ ਤੁਹਾਡਾ ਕਮਾਉਣ ਡਿਆ, ਪਿੱਛੋਂ ਮੈਂ ਲਿਆ ਲਿਆ ਕੇ ਤੁਹਾਡੇ ਹੱਥ ਤੇ ਰੱਖਣ ਡਈ ਆ। ਤੇ ਜੇ ਵਿੱਚੋਂ ਮੈਂ 2-4 ਹਜ਼ਾਰ ਖਰਚ ਲਿਆ ਵਾ ਤੇ ਆਖਰ ਕੀ ਆ ਗਈ ਆ? ਇਹ ਕਿਹੜੀ ਆਪਣੇ ਪਿਓ ਦੀ ਕਮਾਈ ਲਿਆ ਕੇ ਦੇਣ ਡਈ ਆ?
ਨੀ ਇਹਨੂੰ ਅਕਲ ਹੀ ਨੀ ਗੀ, ਇਹਦਾ ਦਿਮਾਗ ਇੰਨਾ ਕੰਮ ਕਰਦਾ ਹੋਏ ਤੇ ਫੇਰ ਇਹ ਤਾਂ ਕਿਉਂ ਆਖੇ? ਇਹਨੂੰ ਪਤਾ ਵਾ ਵੀ ਮੇਰੇ ਹੱਥ ਤੇ ਤੇ ਕਦੀ ਕਿਸੇ ਨੇ 10 ਰੁਪਈਏ ਨਹੀਂ ਰੱਖੇ। ਤੇ ਇਹ ਜੀ ਆਏ ਲਿਆਉਣ ਡਈ ਆ ਤੇ ਜੀ ਆਏ ਵਰਤਣ ਡਈ ਆ। ਉਹੋ ਗੱਲ ਤੇਰੀਆਂ ਰੀਸਾਂ ਕਰਦੀ ਆ, ਤੇਰੀਆਂ ਨਹੀਂ ਇਹਦੇ ਕੋਲ ਹੋਣੀਆਂ।
ਤਾਈਓ ਮੈਂ ਤੁਹਾਨੂੰ ਕਿਤੇ ਗਾਂਹ ਪਿਛਾਂਹ ਜਾਣ ਨਹੀਂ ਦਿੰਦੀ। ਜਦੋਂ ਤੁਸੀਂ ਚਲ ਜਾਂਦੇ ਆ ਨਾ, ਇਹਨੂੰ ਮੌਕਾ ਮਿਲ ਜਾਂਦਾ ਇਹਦਾ, ਤੇ ਉਦੋਂ ਹੀ ਸੰਗ ਪਾਟ ਜਾਂਦਾ ਵਾ ਤੇ ਮੇਰੇ ਦੁਆਲੇ ਹੋ ਜਾਂਦੀ ਆ।
ਨੀ ਇਹਨੂੰ ਮੈਂ ਹੀ ਸੁਧਾਰ ਕੇ ਰੱਖਣ ਵਾਲੀ ਆ। ਆਖ ਤੇ ਦਿੰਦੇ ਆ ਨਾ, ਸਾਰਾ ਆਂਢ ਗੁਆਂਢ ਵੀ ਆਖ ਦਿੰਦਾ ਵੀ ਸਾਰਾ ਦਿਨ ਇੱਕ ਦੁਆਲੇ ਹੋਈ ਰਹਿੰਦੀ ਤੇ ਦੂਜੀ ਨੂੰ ਕੁਛ ਨਹੀਂ ਆਂਦੀ। ਇਹਨੂੰ ਜੇ ਮੈਂ ਇੰਨਾ ਕੁ ਨਾ ਰੋਕਾਂ, ਇਹ ਤੇ ਕਿਤੇ ਉਹੋ ਗੱਲ, ਸਿਆਣਿਆਂ ਐਵੇਂ ਨਹੀਂ ਆਖਿਆ, ਇਹ ਤੇ ਕਿਤੇ ਕੋਠਿਆਂ ਨੂੰ ਗਲੀਆਂ ਕਰੇ।
ਆਂਢ ਗੁਆਂਢ ਦੀ ਤੇ ਛੱਡੋ, ਜੇ ਹੁਣ ਆ ਪੈਸੇ ਲੱਗਣ ਡਏ ਇੰਨੇ ਕੋਠੀ ਤੇ, ਤੁਹਾਨੂੰ ਪਤਾ ਵਾ ਵੀ ਹੀਰੇ ਦੀ ਕਮਾਈ ਲੱਗਣ ਡਈ ਆ ਨਾ। ਇਹ ਇੱਥੇ ਕਿੰਨੇ ਕੁ ਕਮਾਉਣ ਡਿਆ? ਜਿਹੜਾ 5-7 ਹਜ਼ਾਰ ਕਮਾਉਂਦਾ ਵਾ, ਉਹ ਤੇ ਇਹਨਾਂ ਦਾ ਰਾਸ਼ਨ ਹੀ ਮਸਾਂ ਪੂਰਾ ਹੁੰਦਾ ਵਾ।
ਨਹੀਂ, ਸਾਨੂੰ ਤੇ ਦਿਖਣ ਹੀ ਡਿਆ ਵਾ ਨਾ, ਇਹਦੀ ਕਿਹੜੀ ਗੱਲ ਵਾ, ਇਹ ਜਿੱਦਾਂ ਮਰਜ਼ੀ ਬੋਲਦੀ ਰਵੇ, ਤੂੰ ਇਹਦਾ ਅਸਰ ਨਾ ਕਰਿਆ ਕਰ, ਮੈਂ ਆਪੇ ਇਹਨੂੰ ਸੁਧਾਰ ਲੂੰਗੀ।
ਅਸਰ ਤੇ ਮੰਮੀ ਆਉਂਦਾ ਵਾ ਨਾ, ਜਦੋਂ ਅਗਲਾ ਗੱਲ ਕਰਦਾ ਵਾ ਤੇ ਬੜਾ ਮਨ ਦੁਖੀ ਹੁੰਦਾ ਵਾ ਫਿਰ। ਮੈਂ ਤੇ ਅੱਗੇ ਬੜੀ ਦੁਖੀ ਆ।
ਚੱਲ ਕੋਈ ਗੱਲ ਨਹੀਂ, ਦੁਖੀ ਆਂ, ਅਸੀਂ ਤੇ ਨਹੀਂ ਤੈਨੂੰ ਕੁਛ ਆਂਦੇ, ਮੈਂ ਤੇ ਨਹੀਂ ਤੈਨੂੰ ਮਾੜੀ ਚੰਗੀ ਆਂਦੀ, ਤੂੰ ਕਾਹਦੇ ਤੋਂ ਦੁਖੀ ਹੋਣਾ ਵਾ? ਇਹਦੇ ਵਰਗੀ ਦੀ ਕਿਹੜੀ ਗੱਲ ਵਾ? ਤੈਨੂੰ ਮੈਂ ਬੜੀ ਵਾਰ ਆਖਿਆ ਵੀ ਜੋ ਵੀ ਆਂਦੀ ਹੁੰਦੀ ਨਾ, ਇੱਧਰ ਸੁਣ ਲਈ ਆ ਕੰਨ ਤੇ ਇੱਧਰ ਕੱਢਤੀ।